ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਆ, ਉਸ ਮੁਹਿੰਮ ਦੇ ਵਿੱਚ ਅੱਜ ਪਿੰਡ ਮਿੱਡਾ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਨਸ਼ਾ ਤਸਕਰ ਦਾ ਜੋ ਪ੍ਰਾਪਰਟੀ ਅਠਾਰਾਂ ਲੱਖ ਬਾਈ ਹਜ਼ਾਰ ਦੀ ਹੈ। ਉਹਨਾਂ ਨੋਟਿਸ ਜਾਰੀ ਕਰਦੇ ਹੋਏ ਦੱਸਿਆ। ਆਓ ਆਪਾਂ ਸੁਣਦੇ ਹਾਂ ਡੀਐਸਪੀ ਜਸਪਾਲ ਸਿੰਘ ਲੰਮੀ ਨੇ ਕੀ ਆਖਿਆ। ਸ਼੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਦੀ ਖਾਸ ਰਿਪੋਰਟ। ਤੁਸੀਂ ਵੀ ਦੇਖੋ ਪੂਰੀ ਰਿਪੋਰਟ। ਧੰਨਵਾਦ ਜੀ।
ਪੰਜਾਬ ਸਰਕਾਰ ਵੱਲੋਂ ਪੂਰੀ ਪੰਜਾਬ ਸਟੇਟ ਦੇ ਅੰਦਰ ਨਸ਼ੇ ਦੇ ਖਾਤਮੇ ਦੇ ਲਈ ਜਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਇੱਕ ਵਿਸ਼ੇਸ਼ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ। ਉਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗ ਹਦਾਇਤਾਂ ਤੇ, ਸ਼੍ਰੀ ਅਖਿਲ ਚੌਧਰੀ ਜੀ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਜੀ ਦੀਆਂ ਯੋਗ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਸਾਡੇ ਐਸਐਚਓ ਕਬਰਵਾਲਾ ਰਵਿੰਦਰ ਕੁਮਾਰ ਔਰ ਸੁਖਜੀਤ ਸਿੰਘ ਚੌਕੀ ਇੰਚਾਰਜ ਦੀ ਜਿਹੜੀ ਹੈਗੀ ਹੈ ਯੋਗ ਅਗਵਾਈ ਦੇ ਵਿੱਚ ਅਸੀਂ ਪਿੰਡ ਮਿੱਡਾ ਦੇ ਧਰਮਿੰਦਰ ਰਾਮ ਪੁ- ਪੁੱਤਰ ਦਰਸ਼ਨ ਰਾਮ, ਜਿਹੜਾ ਕਿ ਇੱਕ ਨਸ਼ਾ ਸਮਗਲਰ ਹੈ, ਉਸ ਦੇ ਉੱਪਰ ਜਿਹੜੇ ਹੈਗੇ ਆ ਅ, ਭੁੱਕੀ ਚੂਰਾ ਪੋਸਤ ਵੇਚਣ ਦੇ, ਮੈਡੀਕਲ ਨਸ਼ੇ ਵੇਚਣ ਦੇ ਔਰ ਹੈਰੋਇਨ ਚਿੱਟਾ ਵੇਚਣ ਦੇ ਪਰਚੇ ਦਰਜ ਹੈ। ਔਰ ਉਸੇ ਪਰਚਾ ਦੇ ਜਿਹੜੇ ਉਹਦੇ ਦਰਜ ਹੈ, ਉਹਨੂੰ ਅਸੀਂ ਵੈਰੀਫਾਈ ਕਰਕੇ ਉਹਦੀ ਜਿਹੜੀ ਪ੍ਰਾਪਰਟੀ ਹੈ ਕੁੱਲ ਅਠਾਰਾਂ ਲੱਖ ਬਾਈ ਹਜ਼ਾਰ ਰੁਪਏ ਦੀ, ਜਿਹੜੀ ਉਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਜਾਇਦਾਦ ਬਣਾਈ ਹੈ, ਉਹ ਅਸੀਂ ਜਿਹੜੀ ਹੈਗੀ ਇਹਦਾ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ ਔਰ ਅਸੀਂ ਉਸ ਦੀ ਜਿਹੜੀ ਹੈ ਪ੍ਰਾਪਰਟੀ ਅਠਾਰਾਂ ਲੱਖ ਬਾਈ ਹਜ਼ਾਰ ਦੀ ਫਰੀਜ਼ ਕਰਾਈ ਹੈ। ਹੁਣ ਇਹ ਆਪਣੀ ਇਸ ਪ੍ਰਾਪਰਟੀ ਦੇ ਨਾ ਕੋਈ ਲੋਨ ਲੈ ਸਕਦਾ ਹੈ ਤੇ ਨਾ ਇਹਨੂੰ ਕਿਸੇ ਤਰ੍ਹਾਂ ਦਾ ਵੇਚ ਵੱਟ ਸਕਦਾ ਹੈ।